ਲਗਭਗ 4000 ਗਰਾਊਂਡ ਜਿਹੜੇ ਨੇ, 10-10 ਲੱਖ ਰੁਪਈਆ ਤਿਆਰੀ ਵਾਸਤੇ ਵੀ ਦਿੰਦੇ ਆ। ਜਿੱਤਣਾ ਨਾ ਜਿੱਤਣਾ ਬਾਅਦ ਦੀ ਗੱਲ ਹੈ, ਪਰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਨਹੀਂ ਤਾਂ ਗਰਾਊਂਡ ਅਸੀਂ ਵੀ, ਸਾਡੇ ਪਿੰਡ ਵੀ ਗਰਾਊਂਡ ਹੈ, ਅਸੀਂ ਆਪ ਹੀ ਭਰਤਾਂ ਪਾਉਂਦੇ ਰਹੇ ਹਾਂ ਜੀ। ਚਲੋ ਯਾਰ ਭੋਲੇ ਕਾ ਟਰੈਕਟਰ ਲੈ ਲਓ, ਚਲੋ ਕਹੀਆਂ ਚੱਕੀਏ ਯਾਰ, ਯਾਰ ਗਰਾਊਂਡ ਜਿਹਾ ਬਣਾ ਲਈਏ, ਹਨਾ। ਸਰਕਾਰਾਂ ਸਕੂਲਾਂ ਤੋਂ ਕਾਹਦੀਆਂ ਉਮੀਦਾਂ ਰਹਿੰਦੀਆਂ ਸੀ? ਹੁਣ ਸਰਕਾਰ ਬਣਾਊਗੀ ਇਹ ਚੀਜ਼ਾਂ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ ਅਸੀਂ। ਆਲਰੇਡੀ ਮੈਂ ਸਪੋਰਟਸ ਮੰਤਰੀ ਵੀ ਹਾਂ, ਇਸ ਕਰਕੇ ਮੈਨੂੰ ਪਤਾ ਇਸ ਗੱਲ। ਅਸੀਂ ਓਲੰਪਿਕ ਜਾਂ ਕਿਸੇ ਵੀ ਵਰਲਡ ਲੈਵਲ ਦੇ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਵੀ ਪੈਸੇ ਦਿੰਨੇ ਆ। ਜਦੋਂ ਜਿੱਤ ਕੇ ਆ ਜਾਂਦੇ ਨੇ, ਉਹ ਤਾਂ ਹਰੇਕ ਦਿੰਦਾ। ਉਹਨਾਂ ਨੂੰ ਪਹਿਲਾਂ ਤਿਆਰੀ ਵਾਸਤੇ ਵੀ ਅਸੀਂ ਕਹਿੰਦੇ ਆ ਕਿ ਉਹ ਬੂਟ ਤਾਂ ਲੈ ਲਾ ਜਿਹੜੇ ਬੂਟ ਪਾ ਕੇ ਭੱਜਣਾ ਹੈ, ਉਹ ਜੈਵਲਿਨ ਤਾਂ ਲੈ ਲਾ ਜਿਹੜੀ ਜੈਵਲਿਨ ਸੁੱਟਣੀ ਹੈ, ਉਹ ਗੱਦਾ ਤਾਂ ਮਿਲ ਜੇ ਜਿਹੜੇ ਗੱਦੇ ਤੇ ਕੰਪੀਟੀਸ਼ਨ ਹੋਣਾ ਹੈ ਰੈਸਲਿੰਗ ਦਾ। ਇੱਥੇ ਮਿੱਟੀ ਤੇ ਘੁਲੀ ਜਾਂਦੇ ਰਹਿੰਦੇ ਆ, ਉੱਥੇ ਗੱਦਾ ਹੁੰਦਾ, ਗ੍ਰਿਪ ਹੀ ਨਹੀਂ ਬਣਦੀ। ਸੋ ਅਸੀਂ 8-8, 10-10 ਲੱਖ ਰੁਪਈਆ ਤਿਆਰੀ ਵਾਸਤੇ ਵੀ ਦਿੰਨੇ ਆ। ਜਿੱਤਣਾ ਨਾ ਜਿੱਤਣਾ ਬਾਅਦ ਦੀ ਗੱਲ ਹੈ, ਪਰ ਕੇਰਾਂ ਤਿਆਰੀ ਤਾਂ ਪ੍ਰੋਪਰ ਤਰੀਕੇ ਨਾਲ ਹੋਵੇ ਨਾ। ਸੋ ਪਹਿਲੀ ਸਰਕਾਰ ਹੈ ਜਿਹੜੀ ਤਿਆਰੀ ਵਾਸਤੇ ਵੀ ਪੈਸੇ ਦਿੰਦੀ ਹੈ। ਬਾਅਦ ਜਿੱਤ ਕੇ ਆਉਣ ਤੋਂ ਬਾਅਦ ਤਾਂ ਦੇਣੇ ਹੀ ਦੇਣੇ ਅਸੀਂ ਉਹਨਾਂ ਨੂੰ। ਸੋ ਸਪੋਰਟਸ ਨੂੰ ਜਿਹੜਾ ਹੈ ਪੰਜਾਬ ਸਰਕਾਰ ਪ੍ਰਾਇਓਰਟੀ ਤੇ ਲੈ ਕੇ ਦੁਬਾਰਾ ਫੇਰ ਅਸੀਂ ਗੋਲਡ ਮੈਡਲਾਂ ਵਾਲੇ, ਅਸੀਂ ਸਿਲਵਰ ਮੈਡਲਾਂ ਵਾਲੇ, ਅਸੀਂ ਪੋਡੀਅਮ ਤੇ ਫਿਨਿਸ਼ਰ ਪੰਜਾਬ ਸਰਕਾਰ ਦੇ ਜਿਹੜੇ ਪਲੇਅਰ ਨੇ ਉਹਨਾਂ ਨੂੰ ਕਰਨਾ ਹੈ। ਔਰ ਸੀਨੀਅਰਾਂ ਦਾ ਵੀ ਬਹੁਤ ਇਸਤੇਮਾਲ ਉਹਨਾਂ ਦੇ ਤਜਰਬੇ ਦਾ ਅਸੀਂ ਕਰਾਂਗੇ। ਤੇ ਇਸ ਵਕਤ ਵੀ ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ, ਸ਼ੁਭਮਨ ਕ੍ਰਿਕਟ ਦਾ ਕੈਪਟਨ ਹੈ ਔਰ ਫੁੱਟਬਾਲ ਦੀ, ਇੰਡੀਆ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ। ਤਿੰਨੋਂ ਗੇਮਾਂ ਦੇ ਕੈਪਟਨ ਪੰਜਾਬੀ ਨੇ। ਇਹਦਾ ਮਤਲਬ ਹੈਗੀ ਹੈ ਸਾਡੇ ਕੋਲੇ ਟੈਲੈਂਟ ਤਾਂ ਸਾਡੇ ਕੋਲੇ ਹੈਗਾ, ਮੌਕਾ ਮਿਲਣਾ ਚਾਹੀਦਾ। ਮਾਲਪੁਰ ਵਾਲੇ ਪਾਸੇ ਫੁੱਟਬਾਲ ਚੱਲਦੀ ਹੈ, ਸਾਡੇ ਸੁਨਾਮ ਵਾਲੇ ਪਾਸੇ ਬਾਕਸਿੰਗ ਹੈ, ਸਾਡੇ ਪਾਰਟਸ ਨੇ ਏਦਾਂ। ਬਰਨਾਲਾ ਹਾਕੀ ਹੈ, ਸੰਸਾਰਪੁਰ ਮਿੱਠਾਪੁਰ ਹਾਕੀ ਹੈ, ਜਲੰਧਰ ਵਾਲਾ ਪਾਸਾ। ਸੋ ਅਸੀਂ ਹਰ ਖਿੱਤਾ ਸਾਡਾ ਕਿਸੇ ਨਾ ਕਿਸੇ ਖੇਡ ਦਾ ਸਪੈਸ਼ਲਿਸਟ ਹੈ। ਅਸੀਂ ਉਹਨਾਂ ਖੇਡਾਂ ਨੂੰ ਪ੍ਰਮੋਟ ਕਰਾਂਗੇ।
ਦਰਬਾਰਾ ਸਿੰਘ ਕੈਪਟਨ ਰਹੇ ਸਾਡੇ ਫੁੱਟਬਾਲ ਦੇ। ਜੇਸੀਟੀ ਮਿਲ ਫਗਵਾੜਾ ਦੀ ਕਿੰਨੀ ਵਧੀਆ ਟੀਮ ਹੁੰਦੀ ਸੀ। ਕਪੂਰਥਲੇ ਦੀ ਜਿਹੜੀ ਰੇਲ ਕੋਚ ਫੈਕਟਰੀ ਦੀ ਕਿੰਨੀ ਵਧੀਆ ਫੁੱਟਬਾਲ ਦੀ ਟੀਮ ਹੁੰਦੀ ਸੀ। ਪੰਜਾਬ ਪੁਲਿਸ ਦੀ ਹਾਕੀ ਦੀ ਟੀਮ ਕਿੱਧਰ ਗਈ? ਨਾਮਧਾਰੀ 11 ਦੀ ਕਿੰਨੀ ਕਮਾਲ ਦੇ ਨਾਮਧਾਰੀ 11 ਦੇ ਪਲੇਅਰ ਜਿਹੜੇ ਇੰਡੀਅਨ ਹਾਕੀ ਟੀਮ 'ਚ ਰਹੇ ਨਾਮਧਾਰੀ 11 ਦੇ। ਭੈਣੀ ਸਾਹਿਬ ਉਹਨਾਂ ਕੋਲੇ ਐਸਟ੍ਰੋਟਰਫ ਵੀ ਹੈਗਾ, ਹੈ ਨਾ। ਦੀਦਾਰ ਦੋਨੋਂ ਭਾਈ ਸੀਗੇ, ਸਰਦਾਰਾ ਤੇ ਦੀਦਾਰਾ ਦੋਨੋਂ ਭਾਈ ਖੇਡਦੇ ਰਹੇ ਇੱਕੋ ਟਾਈਮ ਤੇ। ਸੋ ਅਸੀਂ ਐਸਟ੍ਰੋਟਰਫ, ਜਿਹੜੇ ਸਿੰਥੈਟਿਕ ਟਰੈਕ, ਉਹ ਸਾਰੇ, ਬਜਟ ਦੀ ਕੋਈ ਕਮੀ ਨਹੀਂ। ਖੇਡਾਂ ਵਾਸਤੇ ਤਾਂ ਪੰਜਾਬੀ ਵੈਸੇ ਵੀ ਹਾਜ਼ਰ ਹੋ ਜਾਂਦੇ ਨੇ ਵੀ ਤੁਸੀਂ ਛੱਡੋ ਜੀ, ਸਾਡਾ ਕੰਮ ਸਾਨੂੰ ਦਿਓ ਜੀ। ਆਪਾਂ ਟੂਰਨਾਮੈਂਟ ਵੇਲੇ ਪਰਚੀਆਂ ਹੀ ਕੱਟ ਕੇ ਕਰਾਉਂਦੇ ਹੁੰਦੇ ਆ। ਉਹ ਕਿੱਥੋਂ ਦਾ ਟੂਰਨਾਮੈਂਟ ਦਾ ਇਨਾਮ? ਪਰਚੀਆਂ ਕੱਟਦੇ ਆ, ਕੋਈ ਵੀ ਨਹੀਂ ਜਵਾਬ ਦਿੰਦਾ ਜੀ। ਸੋ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ 3083 ਆਧੁਨਿਕ ਹਾਈ ਵੈਲਿਊ ਖੇਲ ਦੇ ਜਿਹੜੇ ਖੇਡਾਂ ਦੇ ਗਰਾਊਂਡ ਜਿਹੜੇ ਨੇ, ਉਹ ਪਹਿਲੇ ਚਰਨ 'ਚ ਬਣਨ ਜਾ ਰਹੇ ਨੇ ਤੇ ਅਸੀਂ ਰੋਜ਼ਗਾਰ ਵੀ ਦੇਵਾਂਗੇ। ਪੰਜਾਬ ਨੂੰ ਦੁਬਾਰਾ ਫੇਰ ਰੰਗਲਾ, ਪੋਡੀਅਮ ਤੇ ਫਿਨਿਸ਼ ਕਰਨ ਵਾਲੇ ਤੇ ਸੋਨੇ ਦੇ, ਚਾਂਦੀ ਦੇ, ਸਿਲਵਰ ਦੇ ਮੈਡਲਾਂ ਨਾਲ ਉਹਨਾਂ ਦੀਆਂ ਗਰਦਨਾਂ ਜਿਹੜੀਆਂ ਨੇ ਉਹ ਭਰੀਆਂ ਹੋਣ, ਇਹ ਸੋਚ ਕੇ ਅਸੀਂ ਜਿਹੜਾ ਇਹ ਪਲਾਨ ਬਣਾਇਆ ਤਾਂ ਕਿ ਉਹ ਇਧਰੋਂ ਉਧਰੋਂ ਜਾਂ ਕੋਈ ਬੁਰੀਆਂ ਸੰਗਤਾਂ ਜਾਂ ਕੋਈ ਡਰੱਗ ਵਗੈਰਾ ਤੋਂ ਬਚ ਸਕਣ ਤੇ ਸਰੀਰ ਵੱਲ ਧਿਆਨ ਦੇ ਸਕਣ ਜੀ।
ਸਰ, ਇੱਕ ਆਪਣਾ ਬਜਟ 'ਚ ਰੱਖਿਆ ਸੀਗਾ ਜੀ ਪ੍ਰਪੋਜ਼ਲ ਖੇਡ ਨਰਸਰੀਆਂ ਦਾ, ਇਹ ਉਸੇ ਦਾ?
ਹਾਂਜੀ।
ਇਹਦਾ ਕੋਈ ਟਾਈਮ ਫਰੇਮ ਸਰ?
ਹਾਂਜੀ, ਖੇਡ ਨਰਸਰੀਆਂ ਵੀ ਹੋਣੇ। ਨਰਸਰੀ ਦੇ ਵਿੱਚ ਕੀ ਹੈ, ਨਰਸਰੀ 'ਚ ਸਾਨੂੰ ਨਾਲ ਉੱਥੇ ਹੋਸਟਲ ਬਣਾਉਣਾ ਪਊ। ਉਹ ਚਾਰ ਪੰਜ ਪਿੰਡਾਂ ਬਾਅਦ ਇੱਕ ਹੋ ਜਾਊਗੀ। ਨਰਸਰੀ ਦਾ ਮਤਲਬ ਉੱਥੇ ਆ ਕੇ ਖੇਡਣਗੇ, ਉੱਥੇ ਖੁਰਾਕ ਵੀ ਮਿਲੂਗੀ ਉਹਨਾਂ ਨੂੰ, ਉਹਨਾਂ ਲਈ ਡਾਈਟ ਵੀ ਹੋਊਗੀ, ਹਰ ਰੋਜ਼ ਖੇਡਣਗੇ, ਇਨਡੋਰ ਗੇਮਾਂ ਵੀ ਹੋਣਗੀਆਂ, ਆਊਟਡੋਰ ਗੇਮਾਂ ਵੀ ਹੋਣਗੀਆਂ।
ਇਹ ਪ੍ਰੋਜੈਕਟ ਤੋਂ ਬਾਅਦ ਹੋਏਗਾ?
ਇਹ ਹਾਂ, ਨਰਸਰੀਜ਼ ਹੋਰ ਸਮਝ ਲਓ, ਨਰਸਰੀਜ਼ ਤਾਂ ਇੱਕ ਹੋ ਗਈ ਆ ਕਿ ਇੱਕ ਇਨਡੋਰ ਫੈਸਿਲਿਟੀ ਹੋ ਗਈ, ਉਹਨਾਂ ਦੇ ਰਹਿਣ ਨੂੰ ਹੋਸਟਲ ਹੋ ਗਿਆ, ਅੰਦਰ ਮੈਸ ਹੋ ਗਈ, ਹੈ ਨਾ, ਕੋਚਸ ਵੀ ਹੋ ਗਏ, ਗਰਾਊਂਡ ਤਾਂ ਚਲੋ ਹੋਣਗੇ ਹੀ, ਜਿਵੇਂ ਅਸੀਂ ਹੁਣੇ ਬਲਟਨ ਪਾਰਕ ਚ ਕਰਕੇ ਆਏ ਹਾਂ।
ਸੋ ਐਸੇ ਤਰ੍ਹਾਂ ਹੀ ਅਸੀਂ ਆਹ ਗਰਾਊਂਡ, ਆਹ ਜਿਹੜੇ ਓਪਨ ਗਰਾਊਂਡ ਨੇ, ਜਿਹੜੇ ਆਪਾਂ ਆਮ ਤੌਰ ਤੇ ਹਰੇਕ ਪਿੰਡ ਸ਼ੁਰੂ ਹੀ ਗਰਾਊਂਡ ਨਾਲ ਹੁੰਦਾ ਵੀ ਇੱਥੇ ਟੂਰਨਾਮੈਂਟ ਹੁੰਦਾ ਜੀ ਸਾਡੇ। ਬਾਅਦ ਚ ਉਹ ਜਿਹੜਾ ਗਰਾਊਂਡ ਹੈ, ਟੂਰਨਾਮੈਂਟ ਤਾਂ 3-4 ਦਿਨ ਦਾ ਹੁੰਦਾ, ਬਾਅਦ ਦੇ ਵਿੱਚ ਉਹ ਗਰਾਊਂਡ ਮੱਝਾਂ ਬੈਠੀਆਂ ਨੇ, ਅਵਾਰਾ ਪਸ਼ੂ ਬੈਠੇ ਆ, ਤੂੜੀ ਵਾਲੀਆਂ ਟਰਾਲੀਆਂ ਖੜੀਆਂ ਨੇ, ਹਨਾ? ਤੇ ਜਾਂ ਫਿਰ ਉੱਥੇ ਮਤਲਬ ਕਈ ਐਸੇ ਵੀ ਗਰਾਊਂਡ ਨੇ ਜਿੱਥੇ ਟੀਕੇ ਵੀ ਨਸ਼ੇ ਵਾਲੇ ਮਿਲਦੇ ਆ ਜਾਂ ਸਰਿੰਜਾਂ ਮਿਲਦੀਆਂ। ਇਹ ਨਾ ਹੋਣ, ਅਸੀਂ ਉਹਨਾਂ ਦੇ ਗਰਾਊਂਡਾਂ ਤੇ ਮਤਲਬ ਜਿਹੜੇ ਜਿਵੇਂ ਅਸੀਂ ਸਕੂਲਾਂ ਨੂੰ ਕਹਿੰਦੇ ਆ ਕਿ ਅਸੀਂ ਹਰੇਕ ਸਕੂਲ ਨੂੰ ਇੱਕ ਜਿਹੜਾ ਕੈਂਪਸ ਮੈਨੇਜਰ ਦੇਵਾਂਗੇ, ਅਸੀਂ ਗਰਾਊਂਡ ਮੈਨੇਜਰ ਵੀ ਰੱਖਾਂਗੇ।
ਸਰ, ਸਪੋਰਟਸ ਡਿਪਾਰਟਮੈਂਟ ਜ਼ਮੀਨ ਕਿੱਥੋਂ ਲੈ ਕੇ ਆਊਗਾ? ਕੀ ਪੰਚਾਇਤ ਤੋਂ?
ਹਰੇਕ ਪਿੰਡ ਕੋਲੇ ਜ਼ਮੀਨ ਹੈਗੀ ਹੈ।
ਸਰ, ਖਰੀਦੂਗਾ ਜਾਂ ਟ੍ਰਾਂਸਫਰ ਕਰਾਊਗਾ?
ਦੇਖੋ, ਹਰੇਕ ਪਿੰਡ ਕਹਿੰਦਾ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ। ਮੇਰੇ ਕੋਲੇ ਹਜ਼ਾਰਾਂ ਮੰਗ ਪੱਤਰ ਆਉਂਦੇ ਨੇ, ਸਾਡਾ ਸਟੇਡੀਅਮ ਬਣਾ ਦਿਓ ਜੀ। ਹਰੇਕ ਪਿੰਡ ਕੋਲੇ ਜਗ੍ਹਾ ਹੈਗੀ ਹੈ।
ਇਹ ਪੰਚਾਇਤ ਡਿਪਾਰਟਮੈਂਟ ਨੂੰ ਸਪੋਰਟਸ ਡਿਪਾਰਟਮੈਂਟ ਪੰਚਾਇਤ ਪੈਸੇ ਟ੍ਰਾਂਸਫਰ
ਮੈਂ ਕਿਹਾ ਜੀ, ਪਿੰਡ ਕਹਿੰਦਾ ਹੈ ਸਾਡਾ ਸਟੇਡੀਅਮ ਬਣਾ ਦਿਓ ਜੀ, ਆਹ ਲਓ ਜ਼ਮੀਨ। ਮੈਂ ਕਿਹਾ ਲੋਕ ਵੈਸੇ ਵੀ ਦੇਣ ਨੂੰ ਤਿਆਰ ਨੇ, ਆਹ ਲਓ ਜੀ 2 ਕਿੱਲੇ, ਇੱਥੇ ਸਟੇਡੀਅਮ ਬਣਾ ਦਿਓ। NRI ਕਹਿੰਦੇ ਨੇ, NRI ਦੀ ਆਫਰ ਨੇ ਕਿ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ।
ਬਜਟ ਕਿੰਨਾ ਕਰਨਾ?
ਪੰਚਾਇਤਾਂ, ਜਿੱਥੇ ਪੰਚਾਇਤਾਂ ਕੋਲੇ, ਪੰਚਾਇਤਾਂ ਤੋਂ ਲੈ ਲਾਂਗੇ। ਜਿੱਥੇ ਕੋਈ NRI ਦੇਣਾ ਚਾਹੁੰਦਾ, ਕੋਈ ਦਾਨ ਕਰਨਾ ਚਾਹੁੰਦਾ ਵਲੰਟੀਅਰ, ਉਹ ਲੈ ਲਾਂਗੇ। ਜਿੱਥੇ ਖਰੀਦਣੀ ਪਈ, ਖਰੀਦ ਲਾਂਗੇ, ਕੋਈ ਚੱਕਰ ਨਹੀਂ।
ਮਾਨ ਸਾਹਿਬ, ਅਲੱਗ-ਅਲੱਗ ਜਿਵੇਂ ਪੰਜਾਬ ਮੰਡੀ ਬੋਰਡ ਦੇ ਵਿੱਚ ਕਬੱਡੀ ਦੀ ਬੜੀ ਚੰਗੀ ਟੀਮ ਹੁੰਦੀ ਸੀ, ਆਪ ਕੇ ਜੇਕ ਦੀ ਜਿਵੇਂ ਟੀਮ ਹੁੰਦੀ ਸੀ, ਅਲੱਗ-ਅਲੱਗ ਡਿਪਾਰਟਮੈਂਟ ਦੀ ਆਪੋ ਆਪਣੀ ਟੀਮਾਂ ਪਹਿਲਾਂ ਹੁੰਦੀਆਂ ਸੀਗੀਆਂ, ਉਹਨੂੰ ਰਿਵਾਈਵ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਸਰਕਾਰਾਂ ਨੇ ਵਾਕਈ ਕੁਝ ਨਹੀਂ ਕੀਤਾ, ਕਿਉਂਕਿ ਬੀਇੰਗ ਏ ਸਪੋਰਟਸਮੈਨ ਦੇਖਿਆ।
ਬਜਟਰੀ ਐਲੋਕੇਸ਼ਨ ਹੈ ਸਰ?
ਪਤਾ ਕੀ, ਦੇਖੋ, ਪਤਾ ਕੀ ਹੈ, ਹੋਇਆ ਪਤਾ ਕੀ, ਅਸੀਂ ਵੀ ਕਬੱਡੀ 'ਚ ਜਾਂਦੇ ਰਹੇ, ਮੈਂ 35 ਕਿਲੋ ਦੀ ਟੀਮ 'ਚ ਜਾਂਦਾ ਰਿਹਾ। ਪਹਿਲਾਂ ਕਬੱਡੀ ਦੇ ਟੂਰਨਾਮੈਂਟਾਂ ਦੇ ਜੇ ਤੁਸੀਂ ਪੋਸਟਰ ਪੜ੍ਹੋਗੇ ਤਾਂ 35 kilo, 37 kilo, 42 kilo, 47 kilo, 52 kilo, 57 kilo, 62 kilo ਤੇ ਓਪਨ, ਆਹ ਇੰਨੀਆਂ ਕੈਟਾਗਰੀਆਂ ਸੀ। ਨਾਲ ਇਹ ਵੀ ਲਿਖਿਆ ਥੱਲੇ ਕਿ ਹਰੇਕ ਟੀਮ ਦੇ ਕੈਪਟਨ ਨੂੰ 2 ਕਿਲੋ ਦੀ ਛੋਟ। ਤੁਲਦੇ ਸੀ ਪਹਿਲਾਂ, ਮਤਲਬ ਕੰਡੇ ਤੇ ਜਾ ਕੇ, ਫਿਰ ਇੱਥੇ ਮੋਹਰ ਲੱਗਦੀ ਸੀ ਕਿ ਹਾਂ ਜੀ, ਇਹਦਾ ਵੇਟ ਹੋ ਗਿਆ। ਉਹ ਖਤਮ ਹੀ ਹੋ ਗਿਆ ਜੀ। ਜਦੋਂ ਆਹ ਆ ਗਿਆ ਨਾ ਕਬੱਡੀ ਅਕੈਡਮੀਆਂ ਜਾਂ ਵੱਡੇ ਲੈਵਲ ਤੇ ਕਰਤੀ, ਉਹ ਜਵਾਕ ਕਿੱਧਰ ਜਾਣਗੇ 35 ਕਿਲੋ ਵਾਲੇ ਜੀ? ਫਿਰ ਜਦੋਂ ਕੋਲ ਨਰਸਰੀ ਨਹੀਂ ਆਊਗੀ, 35 ਵਾਲੇ, 37 ਵਾਲੇ, 42 ਵਾਲੇ ਖੇਡਣਗੇ ਹੀ ਨਹੀਂ। ਫਿਰ ਤੁਸੀਂ ਬਾਅਦ ਚ ਗਾਹਾਂ ਆਲ ਓਪਨ ਕਿਵੇਂ ਕਰਾ ਦੋਗੇ? ਹੁਣ ਤਾਂ ਟੂਰਨਾਮੈਂਟ ਇੱਕ ਦਿਨ ਦਾ ਰਹਿ ਗਿਆ ਜੀ, ਔਰ ਇੱਕ ਦਿਨ ਚ ਵੀ ਐਂ ਕਰਤਾ। ਪਹਿਲਾਂ ਵੋਟਰ ਸੂਚੀ ਦੇਖਦੇ ਸੀਗੇ, ਇਤਰਾਜ਼ ਫੀਸ ਭਰਦੇ ਸੀ 15 ਰੁਪਏ, ਵੀ ਜੀ ਇਹ ਪਲੇਅਰ ਇਸ ਪਿੰਡ ਦਾ ਨਹੀਂ ਹੈਗਾ। ਉਸ ਪਿੰਡ ਦੀ ਵੋਟਰ ਸੂਚੀ ਕੱਢ ਕੇ ਉਹਦਾ ਚੈੱਕ ਕੀਤਾ ਜਾਂਦਾ ਸੀ, ਬਾਹਰਲਾ ਪਲੇਅਰ ਕਿਵੇਂ ਖੇਡ ਗਿਆ, ਪਿੰਡ ਦੀ ਹੀ ਟੀਮ। ਹੁਣ ਕੋਈ ਪਤਾ ਨਹੀਂ, ਕੋਈ ਇਧਰੋਂ ਖੇਡ ਗਿਆ, ਕੋਈ ਉਧਰੋਂ ਖੇਡ ਗਿਆ, ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਹੋ ਗਿਆ। ਸੋ ਅਸੀਂ ਚਾਹੁੰਦੇ ਹਾਂ ਬੜੀ ਸੱਚੀ ਸੁੱਚੀ ਗੇਮ ਹੈ ਕਬੱਡੀ। ਗਰਾਊਂਡ 'ਚ ਸੌਹਾਂ ਕਿਉਂ ਖਾਣੀਆਂ ਪੈ ਰਹੀਆਂ ਨੇ ਜੀ ਮਿੱਟੀ ਦੀਆਂ? ਸਹੁੰ ਦਾ ਮਤਲਬ ਕਿ ਪਿੰਡ ਵਾਲੇ ਕਹਿੰਦੇ ਨੇ ਇਹਨੂੰ ਸਹੁੰ ਚੁਕਾਓ। ਕਾਰਨ ਸ਼ੱਕ ਹੋ ਗਿਆ ਕਿ ਰਲ ਕੇ ਖੇਡਦੇ ਹੋ, ਕਿਉਂਕਿ ਲੋਕ ਸਾਰੇ ਪਲੇਅਰਾਂ ਨੂੰ ਜਾਣਦੇ ਨੇ ਵੀ ਇਹ ਬੰਦਾ ਐਸੀ ਕੈਂਚੀ ਮਾਰਦਾ, ਜੇ ਇਹਨੇ ਗੁੱਟ ਫੜ ਲਿਆ ਇਹ ਛੱਡਦਾ ਨਹੀਂ, ਪਰ ਇਹਨੇ ਗੁੱਟ ਕਿਵੇਂ ਛੱਡਤਾ? ਸੋ ਮੈਂ ਉਹਨਾਂ ਤੇ ਕੋਈ ਇਲਜ਼ਾਮ ਨਹੀਂ ਲਾਉਂਦਾ ਪਲੇਅਰਾਂ ਤੇ। ਮੈਂ ਕਹਿੰਦਾ ਗੇਮ ਜਿੱਤਣੀ ਚਾਹੀਦੀ ਹੈ, ਹੈਨਾ? ਟੀਮ ਜਿੱਤ ਜਾਂਦੀ ਹੈ, ਹਾਰ ਜਾਂਦੀ ਹੈ। ਲੋਕ ਸਾਰੇ ਪਲੇਅਰਾਂ ਨੂੰ ਜਾਣਦੇ ਨੇ ਵੀ ਇਹ ਬੰਦਾ ਐਸੀ ਕੈਂਚੀ ਮਾਰਦਾ, ਜੇ ਇਹਨੇ ਗੁੱਟ ਫੜ ਲਿਆ ਇਹ ਛੱਡਦਾ ਨਹੀਂ, ਪਰ ਇਹਨੇ ਗੁੱਟ ਕਿਵੇਂ ਛੱਡਤਾ? ਸੋ ਮੈਂ ਉਹਨਾਂ ਤੇ ਕੋਈ ਇਲਜ਼ਾਮ ਨਹੀਂ ਲਾਉਂਦਾ ਪਲੇਅਰਾਂ ਤੇ। ਮੈਂ ਕਹਿੰਦਾ ਗੇਮ ਜਿੱਤਣੀ ਚਾਹੀਦੀ ਹੈ, ਹੈਨਾ? ਟੀਮ ਜਿੱਤ ਜਾਂਦੀ ਹੈ, ਹਾਰ ਜਾਂਦੀ ਹੈ। ਇਸ ਪਿੰਡ 'ਚ ਟੀਮ ਹਾਰ ਜੂਗੀ, ਅਗਲੇ ਦਿਨ ਅਗਲੇ ਪਿੰਡੋਂ ਜਿੱਤ ਜੂਗੀ, ਪਰ ਕਬੱਡੀ ਦੀ ਗੇਮ ਜਿੱਤਣੀ ਚਾਹੀਦੀ। ਕ੍ਰਿਕਟ ਨਾਲ ਕੀ ਹੋਇਆ ਸੀਗਾ? ਜਦੋਂ ਫਿਕਸਿੰਗ ਤੇ ਲੱਗੇ ਚਾਰਜ, ਲੋਕ ਦੇਖਣੋਂ ਹਟ ਗਏ ਸੀਗੇ ਵੀ ਰਲੇ ਹੋਏ ਨੇ ਯਾਰ ਇਹ ਤਾਂ। ਉਹ ਅੱਜ ਵੀ ਆਉਂਦੀਆਂ ਨੇ ਉਹਨਾਂ ਦੀਆਂ ਗੱਲਾਂ ਯਾਰ ਵੀ ਐਂ ਕਿਵੇਂ ਹੋ ਗਿਆ ਯਾਰ, ਵੀ ਰਲ ਕੇ ਖੇਡਦੇ ਨੇ। ਲੋਕ ਟੂਰਨਾਮੈਂਟ ਵਾਸਤੇ ਦੋ ਦੋ ਦਿਨ ਪਹਿਲਾਂ ਪੱਠੇ ਵੱਢ ਲਿਆਉਂਦੇ ਸੀ ਜਨਾਬ, ਕੰਮ ਕਰ ਲੈਂਦੇ ਸੀ 2 ਦਿਨ ਦੇ ਇਕੱਠੇ ਵੀ ਟੂਰਨਾਮੈਂਟ ਆਪਣੇ ਪਿੰਡ। ਫਿਰ ਜੇ ਹੁਣ ਤੁਹਾਨੂੰ ਆਹ ਮਿਲੂਗਾ ਮੂਹਰੋਂ ਵੀ ਯਾਰ ਆਹ ਤਾਂ ਰਲ ਕੇ ਖੇਡਦੇ ਨੇ ਜਾਂ ਕੋਈ ਹੋਰ, ਫਿਰ ਲੋਕਾਂ ਦਾ ਦਿਲ ਟੁੱਟ ਜਾਂਦਾ। ਸੋ ਅਸੀਂ ਚਾਹੁੰਦੇ ਹਾਂ ਸੱਚੀ ਸੁੱਚੀ ਗੇਮ ਖੇਡੀ ਜਾਵੇ ਔਰ ਮੁਕਾਬਲੇ ਇਹੋ ਜਿਹੇ ਕਰਵਾਏ ਜਾਣ ਜਿਹਦੇ 'ਚ ਜਿਹੜਾ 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 ਤਕੜਾ ਹੈ ਜਾਂ ਜਿਹਦੇ 'ਚ ਟੈਲੈਂਟ, ਉਹ ਜਿੱਤੇ।
ਸੀਐਮ ਸਾਹਿਬ, ਇੱਕ ਵਿਕਰਮ ਮਜੀਠੀਆ ਨੂੰ ਤੁਹਾਡੀ ਜੇਲ੍ਹ ਦੇ ਬੈਰਕ ਪਸੰਦ ਨਹੀਂ।
ਦੇਖੋ ਕਿੰਨੀਆਂ ਕਿੰਨੀਆਂ ਵਧੀਆ ਗੱਲਾਂ ਚੱਲ ਰਹੀਆਂ, ਫੇਰ ਬਿਕਰਮਜੀਤ ਮਜੀਠੀਆ। ਯਾਰ ਨਾ ਬਿਕਰਮਜੀਤ ਦਾ ਕਬੱਡੀ ਨਾਲ ਸੰਬੰਧ ਹੈ, ਨਾ ਖੇਡਾਂ ਨਾਲ ਸੰਬੰਧ ਹੈ, ਨਾ ਸਰੀਰਾਂ ਨਾਲ ਸੰਬੰਧ ਹੈ। ਉਹਨਾਂ ਤੋਂ ਬਚਾਉਣ ਵਾਸਤੇ ਖੇਡਾਂ ਸ਼ੁਰੂ ਕਰ ਰਹੇ ਹਾਂ।
ਇੱਕ ਹੋਰ ਦੱਸ ਦਿਓ।
ਕੱਲ ਨੂੰ ਸੈਸ਼ਨ।
ਸਰ, ਰਵਨੀਤ ਬਿੱਟੂ ਕਹਿ ਰਹੇ ਨੇ ਕਿ ਤੁਸੀਂ ਮਤਲਬ ਪੰਜਾਬ में
ਕੋਈ ਕੀ ਕਹਿ ਰਿਹਾ, ਕੋਈ ਪਤਾ ਨਹੀਂ ਕੀ ਕਹਿ ਰਿਹਾ।
ਸਰ, ਲਾਰੈਂਸ ਨੂੰ ਲੈ ਕੇ ਜਵਾਬ ਦਿੱਤਾ।
ਤੁਹਾਡੇ ਪੁਰਾਣੇ ਸਾਥੀ ਪਾਰਟੀ ਤੋਂ ਕਾਫੀ ਐਲੀਗੇਸ਼ਨ ਲਗਾਏ ਨੇ।
ਉਹ ਕਹਿੰਦੇ ਕਿ
ਮੈਂ ਇਸ ਮੁੱਦੇ ਨੂੰ ਡਾਈਵਰਟ ਨਹੀਂ ਕਰਨਾ ਚਾਹੁੰਦਾ। ਤੁਹਾਡੇ ਸਵਾਲ ਨੇ, ਆ ਐਂ ਕਹਿ ਰਿਹਾ ਜੀ, ਆ ਐਂ ਕਹਿ ਰਿਹਾ ਜੀ, ਆ ਐਂ ਕਹਿ ਰਿਹਾ ਜੀ, ਠੀਕ ਹੈ ਨਾ? ਬੇਰੁਜ਼ਗਾਰੀ ਬਾਰੇ ਸਵਾਲ ਪੁੱਛ ਲਓ।
ਉਹ ਕਹਿੰਦੇ ਪੰਜਾਬ ਦੀ
ਨਹੀਂ, ਤੁਸੀਂ ਬੇਰੁਜ਼ਗਾਰੀ ਬਾਰੇ ਕਿਉਂ ਨਹੀਂ ਪੁੱਛਦੇ ਵੀ ਪੰਜਾਬ 'ਚ ਕਿੰਨੀ ਬੇਰੁਜ਼ਗਾਰੀ ਹੈ, ਕਿੰਨੀ ਨੌਕਰੀ ਦਿੱਤੀਆਂ? ਤੁਸੀਂ ਇਹ ਕਿਉਂ ਨਹੀਂ ਪੁੱਛਦੇ ਧਰਤੀ ਦਾ ਪਾਣੀ ਉੱਪਰ ਆ ਗਿਆ ਜਾਂ ਧਰਤੀ ਦਾ ਪਾਣੀ ਥੱਲੇ ਚਲਾ ਗਿਆ? ਰਵਨੀਤ ਬਿੱਟੂ ਐਂ ਕਹਿ ਰਿਹਾ ਜੀ, ਖਹਿਰਾ ਐਂ ਕਹਿ ਰਿਹਾ ਜੀ, ਬਾਜਵਾ ਐਂ ਕਹਿ ਰਿਹਾ ਜੀ। ਕੱਲ ਕੀ ਕਿਹਾ ਪਰਸੋਂ ਬਾਜਵੇ ਨੇ? ਕੀ ਕਰਾ ਲਿਆ ਫਿਰ ਉਹਨੇ? ਜਦੋਂ ਗੱਲ ਤਾਂ ਪਾਣੀਆਂ ਦੀ ਚੱਲੀ ਜਾਂਦੀ, ਉਹ ਉਵੇਂ ਬੋਲੀ ਜਾਂਦੇ ਰਹਿੰਦੇ। ਸੋ ਥੋੜੇ ਨਾ ਸਵਾਲ ਆਪਣੇ ਪਬਲਿਕ ਨਾਲ ਰਿਲੇਟਡ ਕਰ ਲਓ ਪਲੀਜ਼।
Sir, reactions.